ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਫਿਰ ਤੁਹਾਨੂੰ ਫੇਰ ਕਰਾਉਣਾ ਜੀ ਦਰਸ਼ਨ ਗੁਰੂ ਸਾਹਿਬ ਦੇ ਇੱਕ ਹੋਰ gurughar ਦੇ। ਸੋ ਨੌਵੇਂ ਪਾਤਸ਼ਾਹ ਜੀ ਦਾ ਇਹ gurudwarasahib ਆ, ਗੁਰਦੁਆਰਾ ਸੋਹੀਆਣਾ ਸਾਹਿਬ। ਇੱਥੋਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ ਜੀ। ਇਹ ਉਹ ਸਰੋਵਰ ਆ ਜਿੱਥੇ ਕਿਤੇ ਇੱਕ ਛੱਪੜ ਹੁੰਦਾ ਸੀ। ਜਦੋਂ ਗੁਰੂ ਸਾਹਿਬ ਇੱਥੇ ਆਏ ਤਾਂ ਗੁਰੂ ਸਾਹਿਬ ਜੀ ਨੇ ਇੱਥੇ ਆ ਕੇ ਪੰਜ ਇਸ਼ਨਾਨਾਂ ਜਾਣੀ ਕਿ ਹੱਥ ਮੂੰਹ ਧੋਤਾ ਤੇ ਇਸ ਅਸਥਾਨ ਤੇ ਆਰਾਮ ਕੀਤਾ ਸੀ। ਸੋ ਇਹ ਹੈਗਾ ਜੀ ਗੁਰਦੁਆਰਾ ਸੋਹੀਆਣਾ ਸਾਹਿਬ। ਇਸ gurughar ਦਾ ਇਤਿਹਾਸ ਵੀ ਜਿਹੜਾ ਉਹ ਅੜੀਸਰ ਦੇ ਨਾਲ ਜੁੜਦਾ। ਸੋ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਜਿਹੜੇ ਪਿਛਲੇ ਭਾਗ ਨੇ ਉਹ ਵੀ ਜ਼ਰੂਰ ਦੇਖਿਓ ਜੀ, ਤਾਂ ਕਿ ਤੁਹਾਨੂੰ ਅੜੀਸਰ ਦਾ ਇਤਿਹਾਸ ਚੰਗੀ ਤਰ੍ਹਾਂ ਸਮਝ ਆ ਸਕੇ। ਤੇ ਨਾਲ ਹੁੰਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਨਾਲ ਹੀ ਸੰਗਤਾਂ ਨੂੰ ਪਤਾ ਲੱਗਣਾ। ਸ਼ੇਅਰ ਕਰਨ ਵਾਲੀ ਕਸਰ ਨਾ ਛੱਡਿਓ। ਤੇ ਜਾਣੂ ਕਰਾਉਂਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ। ਤੇ gurudwarasahib ਵੈਸੇ ਤਾਂ ਖੁੱਡੀ ਖੁਰਦ ਦੇ ਨੇੜੇ ਆ, ਵੱਡੇ ਰੋਡ ਦੇ ਉੱਪਰ, ਪਰ ਇਹਦਾ ਜਿਹੜਾ ਇਹ ਜੂਹ ਆ ਇਹ ਧੌਲੇ ਪਿੰਡ ਦੀ, ਯਾਨੀ ਕਿ ਧੌਲੇ ਪਿੰਡ ਦੀ ਹੱਦ ਵਿੱਚ ਇਹ ਬਣਿਆ ਹੋਇਆ gurughar, ਪਰ ਵੈਸੇ ਨੇੜੇ ਪਿੰਡ ਖੁੱਡੀ ਖੁਰਦ ਦਾ ਤੇ ਵੱਡੇ ਰੋਡ ਦੇ ਉੱਪਰ ਆ ਬਿਲਕੁਲ ਗੁਰਦੁਆਰਾ ਸੋਹੀਆਣਾ ਸਾਹਿਬ। ਇੱਥੋਂ ਦੇ ਹੋਰ ਵੀ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਹਾਂ ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਤੇ ਸਾਰੇ ਇਤਿਹਾਸ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਹੰਡਿਆਏ ਦੇ ਵਿੱਚ ਜਦੋਂ ਗੁਰੂ ਸਾਹਿਬ ਆਏ, ਗੁਰੂਸਰ ਪੱਕਾ ਜੋ ਮੰਡੀ ਦੇ ਸਾਹਮਣੇ ਆ, ਉਸ ਤੋਂ ਬਾਅਦ 'ਚ ਗੁਰੂ ਸਾਹਿਬ ਆਏ ਗੁਰੂਸਰ ਕੱਚਾ, ਜੋ ਜਦੋਂ ਆਪਾਂ ਅੜੀਸਰ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਸੱਜੇ ਹੱਥ ਆਉਂਦਾ ਹੈ ਫਿਰਨੀ ਦੇ ਉੱਪਰ। ਉਸ ਤੋਂ ਬਾਅਦ 'ਚ ਗੁਰੂ ਸਾਹਿਬ ਧੌਲੇ ਪਿੰਡ ਨੂੰ ਜਾਂਦੇ ਸੀ ਜਦੋਂ, ਤੇ ਅੱਗੇ ਤੰਬਾਕੂ ਦੇ ਖੇਤ ਹੋਣ ਕਰਕੇ ਗੁਰੂ ਸਾਹਿਬ ਦਾ ਘੋੜਾ ਜਦੋਂ ਅੜੀ ਪਿਆ ਤਾਂ ਫਿਰ ਗੁਰੂ ਸਾਹਿਬ ਦੇ ਘੋੜੇ ਨੇ ਇਸ ਖੁੱਡੀ ਪਿੰਡ ਵੱਲ ਨੂੰ ਮੋੜੇ ਪਾਏ ਤੇ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਨੇ ਕੁਝ ਸਮੇਂ ਲਈ ਆਰਾਮ ਕੀਤਾ। ਇਹ ਉਹ ਭਾਗਾਂ ਵਾਲਾ ਕਰੀਰ ਹੈ ਜਿਹਨੂੰ ਗੁਰੂ ਸਾਹਿਬ ਦੀ ਚਰਨ ਛੋਹ ਤੇ ਉਹਨਾਂ ਦੇ ਹੱਥ ਛੋਹ ਪ੍ਰਾਪਤ ਹੋਏ ਨੇ। ਇੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਇੱਥੇ ਆ ਕੇ ਸੰਗਤਾਂ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੀਆਂ ਹਨ ਅਤੇ ਅਰਦਾਸ ਕਰਾਉਂਦੀਆਂ ਹਨ। ਇਹ ਸਥਾਨ ਵੀ ਅੜੀਸਰ ਦੇ ਨਾਲ ਹੀ ਜੁੜਿਆ ਹੋਇਆ ਸਥਾਨ ਆ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਆਉਂਦੇ ਹੋ ਤਾਂ ਇੱਥੇ ਇਸ ਸਥਾਨ ਤੇ ਵੀ ਜ਼ਰੂਰ ਆ ਕੇ ਜਾਇਆ ਕਰੋ। ਇਹ gurudwarasahib ਗੁਰਦੁਆਰਾ ਸੋਹੀਆਣਾ ਸਾਹਿਬ ਵੱਡੇ ਰੋਡ ਦੇ ਉੱਤੇ, ਜਦੋਂ ਆਪਾਂ ਬਰਨਾਲੇ ਤੋਂ ਜਾਂ ਕਹਿ ਦਈਏ ਹੰਡਿਆਏ ਤੋਂ ਬਠਿੰਡੇ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ, ਜੇ ਉੱਧਰੋਂ ਵਾਪਸ ਆਉਂਦੇ ਹਾਂ ਤਾਂ ਖੱਬੇ ਹੱਥ ਇਹ gurudwara sahib. ਇੱਕ ਸਾਈਡ ਧੌਲੇ ਨੂੰ ਸੜਕ ਮੁੜਦੀ ਹੈ ਜੀ ਤੇ ਇੱਕ ਸਾਈਡ ਖੁੱਡੀ ਨੂੰ, ਤੇ ਖੁੱਡੀ ਵਾਲੀ ਸੜਕ ਮੁੜ ਕੇ ਇਹ gurughar ਆਉਂਦਾ ਜੀ, ਤੇ ਇੱਥੇ ਜ਼ਰੂਰ ਆਇਆ ਕਰੋ, ਇਹੀ ਸੰਗਤ ਨੂੰ ਬੇਨਤੀ ਹੈ ਜੀ।
ਸੋ ਇਹ ਸੀਗਾ ਜੀ ਗੁਰਦੁਆਰਾ ਸੋਹੀਆਣਾ ਸਾਹਿਬ। ਸੋ ਬੇਨਤੀ ਹੈ ਜੀ ਸਾਰਿਆਂ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜੋ ਜੇ ਤੁਹਾਨੂੰ ਵੀਡੀਓ ਪਸੰਦ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਫਿਰ ਆਪਾਂ ਇਹਨੂੰ ਕੰਟੀਨਿਊ ਰੱਖਾਂਗੇ। ਅੱਗੇ ਜਿਵੇਂ ਜਿਵੇਂ ਗੁਰੂ ਸਾਹਿਬ ਹੋਰ ਅਗਲੇ ਪਿੰਡਾਂ ਵਿੱਚ ਗਏ ਤਾਂ ਆਪਾਂ ਉਹ ਸਾਰੇ ਗੁਰੂ ਘਰਾਂ ਵਿੱਚ ਜਾ ਕੇ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ ਜੀ।
ਸੋ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਫਾਲੋ ਜ਼ਰੂਰ ਕਰਿਓ ਜੀ। ਧੰਨਵਾਦ।